ਮੇਰਾ ਨਾਮ ਸੁਖਜੀਤ ਸਿੰਘ Hardo Jhande, ਪ੍ਰਧਾਨ ਪੰਜਾਬ ਕਿਸਾਨ ਮਜ਼ਦੂਰ union, member S K M non political. ਅੱਜ ਅਸੀਂ ਉਹ ਤੇਰਾਂ ਫਰਵਰੀ ਚੱਲ ਰਹੇ ਅੰਦੋਲਨ ਨੂੰ ਹੋਰ ਜ਼ਿਆਦਾ ਤਾਕਤ ਦੇਣ ਵਾਸਤੇ, ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਹੋਰ ਜ਼ਿਆਦਾ ਸਰਕਾਰ ਨੂੰ ਜਿਹੜੇ ਕੁੰਭਕਰਨ ਨੀਂਦ ਤੋਂ ਜਗਾਉਣ ਵਾਸਤੇ ਅੱਜ ਖਨੌਰੀ ਬਾਰਡਰ ਤੇ ਸਰਦਾਰ ਜਗਜੀਤ ਸਿੰਘ Dalewal ਵੱਲੋਂ ਰੱਖੇ ਗਏ ਮਰਨ ਵਰਤ ਨੂੰ ਤਾਕਤ ਦੇਣ ਵਾਸਤੇ, ਸਪੋਰਟ ਕਰਨ ਵਾਸਤੇ ਇਹ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਜਿਹੜੀ ਇੱਥੋਂ ਟਰਾਲੀਆਂ ਬੱਸਾਂ ਲੈ ਕੇ ਜਾ ਰਹੀ ਆ ਔਰ ਇਹ ਲੜਾਈ ਓਨਾ ਚਿਰ ਜਾਰੀ ਰਹੂ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਜਿਹੜੀਆਂ ਉਹ ਮੰਨ ਨਹੀਂ ਲੈਂਦੀ। ਸਾਡੇ ਆਗੂ ਸ਼ਹੀਦੀਆਂ ਪ੍ਰਾਪਤ ਕਰਨਗੇ, ਉਸ ਤੋਂ ਅਗਲਾ ਆਗੂ ਬੈਠ ਜਾਊਗਾ। ਜਿਸ ਤਰ੍ਹਾਂ ਨੰਬਰ ਦੋ ਤੇ ਮੈਂ ਬੈਠੂੰਗਾ, ਨੰਬਰ ਤਿੰਨ ਤੇ ਇੰਦਰਜੀਤ ਸਿੰਘ ਕੋਟਬੁੱਟਾ ਬੈਠੂਗਾ। ਇਸ ਤਰ੍ਹਾਂ ਬੜੀ ਲੰਬੀ ਲਿਸਟ ਆ ਔਰ ਆਪਣੀਆਂ ਮੰਗਾਂ ਮਨਾਉਣ ਵਾਸਤੇ ਆਪਾਂ ਲਗਾਤਾਰ ਸੰਘਰਸ਼ ਜਿਹੜਾ ਉਹ ਜਾਰੀ ਰੱਖਾਂਗੇ ਔਰ ਇਸ ਤਰ੍ਹਾਂ ਜਥੇ ਜਿਹੜੇ ਆ ਹਰ ਹਫ਼ਤੇ ਬੱਸ ਇੱਥੋਂ ਜਾਇਆ ਕਰੂਗੀ, ਨਵੀਂ ਸੰਗਤ ਲੈ ਕੇ ਜਾਊ, ਪੁਰਾਣੀ ਨੂੰ ਵਾਪਸ ਲੈ ਕੇ ਆਇਆ ਕਰੂਗਾ ਔਰ ਇਹ ਸਿਲਸਿਲਾ ਲਗਾਤਾਰ ਚੱਲੂਗਾ ਜਿੰਨਾ ਸਾਡੀਆਂ ਮੰਗਾਂ ਮੰਨੀਆਂ ਨਹੀਂ ਜਾਂਦੀਆਂ।
ਜਿਹੜੀ ਮੰਗਾਂ ਤੁਹਾਡੀਆਂ, ਜਿਸ ਤਰ੍ਹਾਂ ਕਿਸਾਨਾਂ ਨੇ ਕਿਹਾ ਵੀ ਟਰੈਕਟਰ ਲੈ ਕੇ ਆਪਾਂ ਦਿੱਲੀ ਤੋਂ ਬਗੈਰ, ਟਰੈਕਟਰਾਂ ਤੋਂ ਬਗੈਰ ਜਾਵਾਂਗੇ, ਉਹਨੂੰ ਕਿੱਦਾਂ ਵੇਖਦੇ ਹੋ?
ਦੇਖੋ, ਦੋਨਾਂ ਮੋਰਚਿਆਂ, ਐਸਕੇਐਮ ਨੋਨ ਪੋਲੀਟੀਕਲ ਔਰ ਕਿਸਾਨ ਮਜ਼ਦੂਰ ਮੋਰਚਾ, ਦੋਨਾਂ ਮੋਰਚਿਆਂ ਦਾ ਫੈਸਲਾ ਸੀ ਕਿ ਖਨੌਰੀ ਬਾਰਡਰ ਤੇ ਸਰਦਾਰ ਜਗਜੀਤ ਸਿੰਘ Dalewal ਮਰਨ ਵਰਤ ਤੇ ਬੈਠਣਗੇ ਔਰ ਦਸ ਦਿਨ ਤੱਕ ਵੇਟ ਕੀਤਾ ਜਾਊਗਾ, ਦਸ ਦਿਨ ਤੱਕ। ਅਗਰ ਛੇ ਤਰੀਕ ਤੱਕ ਸਰਕਾਰ ਕਿਸੇ ਪਾਸੇ ਨਹੀਂ ਲੱਗਦੀ ਤੇ ਛੇ ਤਰੀਕ ਤੋਂ ਜਿਹੜੇ ਜਥੇ ਆ ਸ਼ੰਭੂ ਬਾਰਡਰ ਤੋਂ, ਉਹ ਗਿਣਤੀ ਪੰਜਾਹ ਵੀ ਹੋ ਸਕਦੀ, ਸੌ ਵੀ ਹੋ ਸਕਦੀ ਆ, ਉਹ ਲਗਾਤਾਰ ਦਿੱਲੀ ਵੱਲ ਨੂੰ ਰੋਜ਼ ਜਾਇਆ ਕਰਨਗੇ। ਇਹ ਨਹੀਂ ਵੀ ਅੱਜ ਚੱਲ ਗਿਆ ਤੇ ਨਹੀਂ ਜਾਊਗਾ, ਲਗਾਤਾਰ ਡੇਲੀ ਸੌ ਤੋਂ ਪੰਜਾਹ ਦੇ ਜਥੇ ਜਿਹੜੇ ਆ ਉਹ ਦਿੱਲੀ ਵੱਲ ਨੂੰ ਮਾਰਚ ਕਰਨਗੇ। ਹੁਣ ਦੇਖਦੇ ਹਾਂ ਸਰਕਾਰ ਦੀ ਕਹਿਣੀ ਔਰ ਕਥਨੀ ਜਿਹੜੀ ਉਹ ਕਿੰਨੀ ਚੰਗੀ ਆ, ਜਿਹੜੀ ਕਹਿੰਦੀ ਪੈਦਲ ਆ ਲਓ, ਸਾਨੂੰ ਤੁਹਾਨੂੰ ਰੋਕਦੇ ਨਹੀਂ। ਹੁਣ ਦੇਖਦੇ ਹਾਂ ਛੇ ਤਰੀਕ ਨੂੰ ਕੀ ਹੁੰਦਾ ਰਾ। ਸਰਕਾਰ ਉਹ ਤੋਂ ਪਹਿਲਾਂ ਜਗਜੀਤ ਸਿੰਘ Dalewal ਦੇ ਮਰਨ ਵਰਤ ਨੂੰ ਲੈ ਕੇ ਕੋਈ ਸਾਡੀਆਂ ਮੰਗਾਂ ਪ੍ਰਤੀ ਜਿਹੜੀ ਆ ਸੁਹਿਰਦ ਹੁੰਦੀ ਆ ਨਹੀਂ ਹੁੰਦੀ, ਇਹ ਚੱਲੂਗਾ ਰਾਮਲੀਲਾ ਗਰਾਊਂਡ ਵਾਸਤੇ, ਲੇਕਿਨ ਸਰਕਾਰ ਦਾ ਕੋਈ ਜਵਾਬ ਆਇਆ ਨਹੀਂ ਆ ਹੁਣ ਤੱਕ।
ਦਿੱਲੀ ਦੇ ਵਿੱਚ
ਔਰ ਜਿੱਥੇ ਸਰਕਾਰ ਸਾਨੂੰ ਰੋਕੂਗੀ ਉੱਥੇ ਸਾਡਾ ਅੰਦੋਲਨ ਜਿਹੜਾ, ਜਿਸ ਤਰ੍ਹਾਂ ਹੁਣ ਸ਼ੰਭੂ, ਖਨੌਰੀ ਔਰ ਰਤਨਪੁਰਾ ਰਾਜਸਥਾਨ ਦੇ ਚੱਲ ਰਿਹਾ, ਇਸ ਤਰ੍ਹਾਂ ਜਿੱਥੇ ਸਰਕਾਰ ਰੋਕੂ ਉੱਥੇ ਸਾਡਾ ਅੰਦੋਲਨ ਜਿਹੜਾ ਵਾ ਦੁਬਾਰਾ ਚੱਲਣਾ ਸ਼ੁਰੂ ਹੋ ਜਾਊਗਾ।
ਕੀ ਲੱਗਦਾ ਹਰਿਆਣਾ ਫੇਰ ਰੋਕੇਗਾ?
ਜੇ ਸਰਕਾਰ ਜੇ ਜੇ ਜਿਹੜੀ ਆ ਉਹ ਗ੍ਰਿਫਤਾਰੀਆਂ ਕਰਦੀ ਆ ਤੇ ਲਗਾਤਾਰ ਗ੍ਰਿਫਤਾਰੀਆਂ ਜਿਹੜੀਆਂ ਨਿਰੰਤਰ ਜਾਰੀ ਰਹਿਣਗੀਆਂ।
ਬਿਲਕੁਲ ਜੀ, ਬਿਲਕੁਲ। ਜਥੇ ਜਾਣਗੇ, ਉਹ ਗ੍ਰਿਫਤਾਰ ਕਰੇ, ਡਾਂਗਾ ਮਾਰੇ, ਕੁਛ ਕਰਦੀ ਆ, ਉਹ ਉਹਦੀ ਮਰਜ਼ੀ ਆ। ਸਾਡਾ ਕੰਮ ਆ ਰੋਜ਼ ਪੰਜਾਹ ਦਾ ਸੌ ਦਾ ਜਥਾ ਜਿਹੜਾ ਵਾ ਉਦੋਂ ਭੇਜਣਾ ਵਾ ਔਰ ਇੱਧਰ ਮਰਨ ਵਰਤੇ ਆਗੂ ਜਿਹੜੇ ਨੇ ਉਹ ਵਾਰੀ ਸਿਰ ਜਿਹੜਾ ਆਪਣਾ ਵਾਰੀ ਜਿਹੜੀ ਆਪਣੀ ਕੁਰਬਾਨੀ ਦਿੰਦੇ ਰਹਿਣਗੇ, ਇਹ ਸਿਲਸਿਲਾ ਚੱਲਦਾ ਰਹੂ।